ਧੰਨ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਿੱਖਾਂ ਕੈ ਮਨ ਭਾਵੰਦੀ, ਗੁਰ ਸਤਿਗੁਰ ਕੀ ਵਡਿਆਈ। ਮਹਾਰਾਜ ਦੇ ਪਿਆਰਿਆਂ ਦੇ ਮਨ ਵਿੱਚ ਤਾਂ ਸਦਾ ਹੀ ਗੁਰੂ ਸਤਿਗੁਰੂ ਦੀ ਜਿਹੜੀ ਵਡਿਆਈ ਹੈ, ਉਹ ਚੰਗੀ ਲੱਗਦੀ ਹੈ, ਉਹ ਭਾਂਦੀ ਹੈ।
ਇਹਦੀ ਨਾ ਹਵਾ ਦੀ ਆਵਾਜ਼ ਮਾਈਕ ਵਿੱਚ ਗੜਗੜ ਕਰ ਰਹੀ ਹੈ, ਬੰਦ ਨਹੀਂ ਹੋਇਆ ਮਾਈਕ। ਇਸਕੀ ਤਾਰ ਉਤਾਰ। ਵੈਸੇ ਆਪਣੇ ਇਹਨਾਂ ਵੱਲ ਕਰ ਦੋ, ਫਿਰ ਆਵਾਜ਼ ਸਹੀ ਆਏਗੀ। ਤੁਸੀਂ ਉੱਧਰ ਰੱਖ ਰਹੇ ਹੋ ਨਾ, ਰਜਾਈ ਵਾਲੀ ਕਰ ਦੋ ਜੋ ਸੀ।
ਮਹਾਰਾਜ ਦੀ ਬਾਣੀ ਕਹਿੰਦੀ, ਗੁਰ ਸਿੱਖਾਂ ਕੈ ਮਨ ਭਾਵੰਦੀ, ਗੁਰ ਸਤਿਗੁਰ ਕੀ ਵਡਿਆਈ। ਤੇ ਅੱਗੇ ਜਾ ਕੇ ਮਹਾਰਾਜ ਕਹਿੰਦੇ, ਜਿਨੀ ਡਿਠਾ ਮੇਰਾ ਸਤਿਗੁਰ ਭਾਉ ਕਰ। ਜਿਨ੍ਹਾਂ ਨੇ ਵੀ ਭਾਵਨਾ ਦੇ ਨਾਲ ਆ ਕੇ ਦਰਸ਼ਨ ਕੀਤੇ, ਮਨ ਵਿੱਚ ਵਡਿਆਈ ਨੂੰ ਧਾਰਨ ਕਰਕੇ, ਕਿ ਗੁਰੂ ਸਾਹਿਬ ਦੀ ਵਡਿਆਈ ਕੀਰਤੀ ਨੂੰ ਮਨ ਵਿੱਚ ਧਾਰਨ ਕਰਕੇ, ਮੰਨ ਕੇ, ਉਹ ਭਾਵਨਾ ਸਹਿਤ ਜਿਨ੍ਹਾਂ ਨੇ ਦਰਸ਼ਨ ਕੀਤੇ, ਤਿਨ ਕੇ ਸਭ ਪਾਪ ਗਵਾਈ। ਮਹਾਰਾਜ ਕਹਿੰਦੇ ਉਹਨਾਂ ਦੇ ਸਾਰੇ ਹੀ ਪਾਪ ਜਿਹੜੇ ਨੇ ਨਾ, ਉਹ ਗੁੰਮ ਹੋ ਗਏ, ਗਵਾ ਦਿੱਤੇ ਮਹਾਰਾਜ ਨੇ, ਉਹਨਾਂ ਨੂੰ ਪਾਪਾਂ ਤੋਂ ਰਹਿਤ ਕਰ ਦਿੱਤਾ। ਕਿਹਨਾਂ ਨੂੰ? ਜਿਹੜੇ ਗੁਰਸਿੱਖਾਂ ਨੂੰ ਸਤਿਗੁਰੂ ਦੀ ਵਡਿਆਈ ਚੰਗੀ ਲੱਗਦੀ ਹੈ ਤੇ ਜਿਨ੍ਹਾਂ ਨੇ ਮਨ ਵਿੱਚ ਭਾਵਨਾ ਸਹਿਤ ਵਡਿਆਈ ਦੀ ਵਿਚਾਰ ਕਰਕੇ ਦਰਸ਼ਨ ਕੀਤੇ। ਜਿਨੀ ਡਿਠਾ ਮੇਰਾ ਸਤਿਗੁਰ ਭਾਉ ਕਰ, ਤਿਨ ਕੇ ਸਭ ਪਾਪ ਗਵਾਈ। ਫਿਰ ਅੱਗੇ ਮਹਾਰਾਜ ਕਹਿੰਦੇ, ਹਰ ਦਰਗਹਿ ਤੇ ਮੁਖ ਉਜਲੇ, ਦਰਗਾਹ ਵਿੱਚੋਂ ਸੁਰਖਰੂ ਹੋ ਗਏ, ਮੁਖ ਉਹਨਾਂ ਦੇ ਉਜਲੇ, ਬੜੇ ਹੀ ਨਿਸ਼ਚਿੰਤ ਹੋ ਕੇ ਗਏ, ਬਹੁ ਸੋਭਾ ਪਾਈ। ਇੱਥੇ ਵੀ ਉਹਨਾਂ ਨੇ ਬੜੀ ਸੋਭਾ ਖੱਟੀ, ਅੱਗੇ ਜਾ ਕੇ ਵੀ ਬੜੀ ਸੋਭਾ ਮਿਲੀ। ਉਹਨਾਂ ਦੇ ਲੋਕ ਤੇ ਪਰਲੋਕ ਜਿਹੜੇ ਨੇ ਨਾ, ਸੁਹੇਲੇ ਹੋ ਗਏ। ਹਰ ਦਰਗਹਿ ਤੇ ਮੁਖ ਉਜਲੇ, ਬਹੁ ਸੋਭਾ ਪਾਈ। ਜਨ ਨਾਨਕ ਮੰਗੇ ਧੂੜ ਤਿਨ, ਜੋ ਗੁਰ ਕੇ ਸਿੱਖ ਮੇਰੇ ਭਾਈ। ਕਹਿੰਦੇ ਉਹਨਾਂ ਦੀ ਤੇ ਧੂੜ ਲੋਚਦੇ ਆ। ਸੰਗਤ ਜਿਹੜੀ ਹੈ ਆਪਸ ਵਿੱਚ ਇੱਕ ਦੂਜੇ ਨੂੰ ਪ੍ਰੇਮ ਸਤਿਕਾਰ ਨਾਲ ਇੱਕ ਦੂਜੀ ਸੰਗਤ ਦੇ ਜਿਹੜੇ ਗੁਣ ਧਾਰਨ ਕਰਨੇ ਨਾ ਵੀ ਚੰਗੇ ਮਿੱਠੇ ਦੇਖ ਕੇ, ਉਹ ਅਪਣਾਉਣ ਦੀ ਕੋਸ਼ਿਸ਼ ਕਰਨੀ, ਕਿਸੇ ਨੂੰ ਵੇਖ ਕੇ ਸੜਨਾ ਨਹੀਂ। ਆਪਸ ਵਿੱਚ ਦਿਲ ਕਿਵੇਂ ਸ਼ਾਦ ਕਰਨੇ, ਕਿਵੇਂ ਉਤਸ਼ਾਹ ਵਧਾਣੇ, ਆਪਣੇ ਸਤਿਗੁਰੂ ਦੀ ਵਡਿਆਈਆਂ ਦੱਸ ਕੇ, ਕਹਿ ਕੇ। ਜੇ ਕੋਈ ਢਹਿੰਦੀ ਕਲਾ ਵਿੱਚ ਜਾ ਰਿਹਾ ਹੈ ਤੇ ਗੁਰੂ ਸਾਹਿਬ ਦਾ ਜਸ ਗਾਣਾ, ਉਹਨਾਂ ਨੂੰ ਦੱਸਣਾ ਕਿ ਗੁਰੂ ਸਾਹਿਬ ਤਾਂ ਬਾਂਹ ਦੇ ਕੇ ਰੱਖ ਲੈਂਦੇ ਨੇ, ਸਦਾ ਨਾਲ ਨੇ। ਸਾਜਨੜਾ ਮੇਰਾ ਸਾਜਣੜਾ, ਨਿਕਟ ਖਲੋਇੜਾ ਮੇਰਾ ਸਾਜਨੜਾ, ਤੇ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਲਿਆਣਾ। ਐਸੇ ਮਹਾਰਾਜ ਨੂੰ ਫਿਰ ਜਿਹੜੇ ਸਿੱਖ ਨੇ ਨਾ, ਉਹ ਚੰਗੇ ਲੱਗਦੇ ਨੇ। ਤੇ ਮਹਾਰਾਜ ਕਿਰਪਾ ਕਰਕੇ ਸਮਝਾਉਂਦੇ, ਅਸੀਂ ਵੀ ਉਹਨਾਂ ਦੀ ਧੂੜ ਲੋਚੀਏ, ਉਹਨਾਂ ਦਾ ਸੰਗ ਲੱਭੀਏ, ਉਹਨਾਂ ਦੇ ਨਾਲ ਰਹਿਣਾ ਕਰੀਏ। ਜਿਹੜੇ ਐਸੇ ਗੁਰਸਿੱਖ ਭਰਾ ਨੇ ਮੇਰੇ, ਜਿਨ੍ਹਾਂ ਨੇ ਭਾਵਨਾ ਨਾਲ, ਪ੍ਰੇਮ ਨਾਲ ਸਤਿਗੁਰਾਂ ਦੇ ਦਰਸ਼ਨ ਕੀਤੇ ਨੇ, ਤੇ ਉਹ ਜਿਹੜੇ ਨੇ ਪਤਿਤ ਤੋਂ ਪਾਵਨ ਹੋ ਗਏ ਨੇ, ਸਾਰੇ ਪਾਪ ਉਹਨਾਂ ਦੇ ਲਹਿ ਗਏ ਨੇ। ਮਹਾਰਾਜ ਦੀ ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਵਡਿਆਈ ਦੂਰ ਦੂਰ ਫੈਲ ਰਹੀ ਨਾ, ਬੜੇ ਨਗਰ ਵੀ ਮਹਾਰਾਜ ਵਸਾ ਰਹੇ। ਤੇ ਉਸ ਸਮੇਂ ਕੀ ਬਣਿਆ, ਧੀਰਮਲ ਜੀ ਨੂੰ ਜਿਹੜਾ ਹੈ ਨਾ ਉਹ ਬੜਾ ਹੀ ਈਰਖਾ ਦਵੈਖ ਹੋਣ ਲੱਗ ਗਈ। ਤੇ ਉਹਨਾਂ ਨੇ ਫਿਰ ਆਪਣੇ ਮਸੰਦ ਕੋਲੋਂ, ਸੀਹੇ ਕੋਲੋਂ ਪੁੱਛਿਆ, ਤੂੰ ਕੋਈ ਐਸੀ ਤਰਕੀਬ ਦੱਸ ਕਿ ਜਿਹੜੀਆਂ ਸੰਗਤਾਂ ਉਹਨਾਂ ਕੋਲ ਜਾਂਦੀਆਂ ਨੇ ਉਹ ਸਾਡੇ ਕੋਲ ਆਉਣ ਲੱਗ ਜਾਣ, ਜਿਹੜੀਆਂ ਸੰਗਤਾਂ
ਉਹਨਾਂ ਪਾਸ ਜਾਂਦੀਆਂ ਨੇ ਉਹ ਸਾਡੇ ਕੋਲ ਆਉਣ ਲੱਗ ਜਾਣ। ਐਸਾ ਮਹਾਰਾਜ ਨੇ ਜਿਹੜਾ ਨਾ
ਐਸਾ ਮਹਾਰਾਜ ਨੇ ਕਿਹਾ ਵੀ ਜਿਹੜੀ ਸੰਗਤਾਂ ਉਹਨਾਂ ਪਾਸ ਜਾਂਦੀਆਂ ਨੇ ਉਹ ਸਾਡੇ ਕੋਲ ਆ ਜਾਣ, ਕੋਈ ਐਸੀ ਤਰਕੀਬ, ਕੋਈ ਐਸੀ ਗੱਲ ਜਿਹੜੀ ਹੈ ਉਹ ਦੱਸਣਾ ਕਰ। ਉਹਨੇ ਕੀ ਕਿਹਾ, ਜੋ ਤੁਹਾਡਾ ਭਤੀਜਾ ਹੈ ਨਾ ਰਾਮ ਰਾਏ, ਜਿਹੜਾ ਦਿੱਲੀ ਵਿੱਚ ਹੈ, ਜਿਹਨੇ ਔਰੰਗਜ਼ੇਬ ਨਾਲ ਬੜੀ ਬਣਾ ਕੇ ਰੱਖੀ ਹੋਈ ਹੈ, ਉਹਦੇ ਨਾਲ ਜਾ ਕੇ ਮਿਲਣਾ ਕਰੋ, ਉਹਦੇ ਨਾਲ ਕੋਈ ਸਾਂਠ ਗਾਂਠ ਕਰੋ ਕਿ ਦਰਬਾਰ ਤੱਕ ਸਾਡੀ ਜਿਹੜੀ ਹੈ ਉਹ ਪਹੁੰਚ ਹੋ ਜਾਏ। ਐਸੀ ਤਰਕੀਬ ਉਹਨਾਂ ਨੇ ਸੋਚ ਕੇ ਚਿੱਠੀ ਲਿਖੀ ਆਪਣੇ ਭਤੀਜੇ ਰਾਮ ਰਾਏ ਨੂੰ। ਰਾਮ ਰਾਏ ਨੂੰ, ਭਤੀਜੇ ਨੂੰ ਚਿੱਠੀ ਲਿਖੀ ਕਿ ਤੂੰ ਸਾਰੀਆਂ ਗੱਲਾਂ ਦੇ ਯੋਗ ਹੈ, ਤੂੰ ਔਰੰਗਜ਼ੇਬ ਨੂੰ ਵੀ ਆਪਣੇ ਵੱਸ ਵਿੱਚ ਕੀਤਾ ਹੋਇਆ ਹੈ। ਗੱਦੀ ਸਾਡੇ ਘਰ ਦੀ ਸੀ, ਸਾਡੇ ਪਿਤਾ ਜੀ ਦੇ, ਸਾਡੇ ਦਾਦਾ ਜੀ ਨੇ ਸਾਡੇ ਜਿਹੜੇ ਤੇਰੇ ਪਿਤਾ ਨੂੰ, ਵੱਡਿਆਂ ਨੂੰ ਦਿੱਤੀ ਸੀ ਗੱਦੀ, ਮੇਰੇ ਛੋਟੇ ਭਰਾ ਨੂੰ, ਹਰ ਰਾਏ ਸਾਹਿਬ ਨੂੰ, ਤੇ ਉਹਨਾਂ ਨਾਲ ਮੇਰਾ ਬੜਾ ਪ੍ਰੇਮ ਸੀ, ਕਹਿੰਦਾ। ਫਿਰ ਹਰ ਰਾਏ ਸਾਹਿਬ ਜੀ ਨੇ ਛੋਟੇ ਆਪਣੇ ਪੁੱਤਰ ਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਦਿੱਤੀ। ਤੇ ਗੱਦੀ ਜਾਂ ਤੇ ਹੁਣ ਤੂੰ ਹੱਕਦਾਰ ਹੈ ਕਿਉਂਕਿ ਅਸੀਂ ਉਸੇ ਖਾਨਦਾਨ ਦੇ ਹਾਂ, ਜਾਂ ਮੈਂ। ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜੇ ਸਾਡੇ ਦਾਦਾ ਜੀ ਨੇ, ਉਹ ਤੇ ਕਹਿੰਦੇ ਕਿ ਬਈ ਦੂਸਰੇ ਘਰ ਦੇ ਹੋ ਗਏ ਨਾ, ਬਾਬਾ ਗੁਰਦਿੱਤਾ ਜੀ ਇੱਕ ਪੁੱਤਰ ਹੋਏ ਤੇ ਗੁਰੂ ਤੇਗ ਬਹਾਦਰ ਸਾਹਿਬ ਦੂਸਰੇ ਹੋ ਗਏ। ਕਹਿੰਦੇ ਉਹ ਸਾਡੇ ਸ਼ਰੀਕਾਂ ਵਿੱਚ ਹੋ ਗਏ, ਗੱਦੀ ਉਹਨਾਂ ਨੂੰ ਜਾ ਕੇ ਕਿਉਂ ਮਿਲੇ? ਐਸੀ ਜਦੋਂ ਮਨ ਦੀ ਭਾਵਨਾ ਬਣੀ ਨਾ, ਤੇ ਫਿਰ ਚਿੱਠੀ ਲਿਖੀ ਤੇ ਉਹ ਤੋਂ ਸੋਚਣ ਲੱਗ ਗਏ ਰਾਮ ਰਾਏ ਕਿ ਪਹਿਲੇ ਤਾਂ ਮੈਨੂੰ ਆਪਣੇ ਪਿਤਾ ਦੀ ਨਾਰਾਜ਼ਗੀ ਮਿਲੀ ਹੈ, ਉਹਨਾਂ ਨੇ ਕਿਹਾ ਗੁਰੂ ਹਰਿਰਾਏ ਸਾਹਿਬ ਜੀ ਨੇ ਕਿ ਮੇਰੇ ਮੱਥੇ ਨਾ ਲੱਗੀਂ। ਫਿਰ ਛੋਟੇ ਭਰਾ ਨੂੰ ਮੈਂ ਜ਼ਬਰਦਸਤੀ ਇੱਥੇ ਸੱਦਿਆ, ਭਾਰੀ ਵਚਨ ਵੀ ਕਹਿ ਦਿੱਤੇ ਕਿ ਸੀਤਲਾ ਦੇ ਨਾਲ ਐਨ ਜਿਹੜੇ ਨੇ ਇਹਨਾਂ ਦਾ ਸਰੀਰ ਨਹੀਂ ਬਚੇਗਾ। ਉਹ ਵਚਨ ਵੀ ਪੂਰੇ ਹੋ ਗਏ। ਤੇ ਮੇਰੇ ਮੱਥੇ ਤੇ ਤੇ ਪਹਿਲੇ ਹੀ ਬੜੇ ਕਲੰਕ ਲੱਗੇ ਹੋਏ ਨੇ, ਜੇ ਮੈਂ ਹੋਰ ਕੋਈ ਉਚੇਚ ਕਰਦਾ ਵਾਂ ਕਿਤੇ ਮੇਰੇ ਨਾਮ ਨੂੰ ਹੋਰ ਕੋਈ ਵੱਟੇ ਨਾ ਲੱਗ ਜਾਣ। ਪਰ ਉਹਨਾਂ ਨੇ ਫਿਰ ਸੋਚ ਵਿਚਾਰ ਕੇ ਅੱਗੋਂ ਚਿੱਠੀ ਦਾ ਕੀ ਉੱਤਰ ਦਿੱਤਾ ਕਿ ਮੈਂ ਤੁਹਾਡੇ ਨਾਲ ਆ, ਤੁਸੀਂ ਮੇਰੇ ਤਾਇਆ ਹੋ ਤੇ ਸਦਾ ਹੀ ਮੈਂ ਤੁਹਾਡੀ ਬਾਂਹ ਬਣਾਂਗਾ, ਜਿਵੇਂ ਮੇਰੇ ਕੋਲ ਜੋਗ ਜੋ ਹੋਏਗਾ ਮੈਂ ਸਭ ਕੁਝ ਕਰਾਂਗਾ, ਸਾਡੇ ਆਪਣੇ ਘਰ ਦੀ ਗੱਲ ਹੈ। ਬੜੀ ਉਹਨਾਂ ਨੂੰ ਜਿਹੜੀ ਹੈ ਨਾ ਉਹ ਉਮੀਦ ਦਿੱਤੀ। ਤੇ ਆਪਸ ਵਿੱਚ ਦੋਨਾਂ ਦੇ ਵਿੱਚ ਨਾ ਚਿੱਠੀਆਂ ਦਾ ਸੰਬੰਧ ਬਣ ਗਿਆ, ਚਿੱਠੀਆਂ ਆਉਣ ਲੱਗ ਗਈਆਂ, ਚਿੱਠੀਆਂ ਜਾਣ ਲੱਗ ਗਈਆਂ। ਇੱਕ ਦਿਨ ਔਰੰਗਜ਼ੇਬ ਦੇ ਦਰਬਾਰ ਵਿੱਚ ਬੈਠੇ ਔਰੰਗਜ਼ੇਬ ਨੇ ਪੁੱਛਿਆ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਜਿਹੜੇ 7.75 ਸਾਲ ਦੀ ਉਮਰ ਵਿੱਚ ਚਲੇ ਗਏ, ਉਹਨਾਂ ਦੀ ਜਗ੍ਹਾ ਤੇ ਹੁਣ ਗੁਰੂ ਨਾਨਕ ਦੀ ਗੱਦੀ ਤੇ ਕੌਣ ਬੈਠਾ ਹੈ? ਤੇ ਹੁਣ ਜਿਹੜਾ ਨਾ ਰਾਮ ਰਾਏ ਦੇ ਅੰਦਰ ਫਿਰ ਚੋਰ ਆ ਗਿਆ, ਕਿਉਂ ਇਹ ਭਾਵਨਾ ਜਿਹੜੀ ਜਾਂਦੀ ਨਹੀਂ। ਕਹਿੰਦਾ ਸਾਡੇ ਹੀ ਜਿਹੜੇ ਨੇ ਦਾਦਾ ਜੀ ਬੈਠੇ ਨੇ, ਜਿਹੜੇ ਮੇਰੇ ਭਰਾ ਦੇ ਜਿਹੜੇ ਦੂਸਰੇ ਸਾਡੇ ਸ਼ਰੀਕ ਨੇ, ਉਹ ਧੰਨ ਗੁਰੂ ਤੇਗ ਬਹਾਦਰ ਸਾਹਿਬ। ਕਹਿੰਦੇ ਪਰ ਬੜੇ ਦੀਵਾਨੇ ਮਸਤਾਨੇ ਸੀ, ਉਹਨਾਂ ਨੂੰ ਕੋਈ ਜਾਣਦਾ ਵੀ ਨਹੀਂ ਸੀ। ਹੁਣ ਗੱਦੀ ਦੇ ਮਾਲਕ ਬਣ ਕੇ ਬੈਠ ਗਏ ਨੇ, ਬੜੇ ਹੀ ਨਵੇਂ ਨਗਰ ਵਸਾ ਰਹੇ ਨੇ। ਤੇ ਹੋਰ ਕੀ ਸੁਣਿਆ, ਉਹਨਾਂ ਪਾਸ ਕਰਾਮਾਤਾਂ ਵੀ ਬਹੁਤ ਨੇ। ਜਿਹਨੂੰ ਜੋ ਗੱਲ ਕਹਿੰਦੇ ਨੇ ਉਹ ਗੱਲ ਪੂਰੀ ਹੋ ਜਾਂਦੀ ਹੈ। ਜੋ ਜਿਹੜਾ ਜਾ ਕੇ ਅਰਦਾਸ ਕਰਦਾ ਹੈ ਉਹਦੀ ਅਰਦਾਸ ਬੇਨਤੀਆਂ ਵੀ ਪੂਰੀਆਂ ਹੋ ਜਾਂਦੀਆਂ ਨੇ। ਐਸਾ ਜਿਹੜਾ ਉਹਨਾਂ ਦਾ ਪ੍ਰਤਾਪ ਹੈ। ਕਹਿੰਦੇ ਮੰਨੀਏ ਤੇ ਤਾਂ ਜੇ ਤੁਹਾਡੇ ਦਰਬਾਰ ਵਿੱਚ ਆ ਕੇ ਵੀ ਹੈ ਨਾ ਉਹ ਕਰਾਮਾਤਾਂ ਵਿਖਾਣ। ਔਰੰਗਜ਼ੇਬ ਨੂੰ ਕਹਿੰਦਾ ਆਪਣੀ ਆਈ ਤੇ ਅਖੀਰੀ ਆ ਗਿਆ, ਜਿਹੜਾ ਅੰਦਰ ਜ਼ਹਿਰ ਹੁੰਦਾ ਹੈ ਉਹ ਕਿੰਨੀ ਦੇਰ ਅੰਦਰ ਟਿਕੇਗਾ? ਜਦੋਂ ਇਸ ਤਰ੍ਹਾਂ ਕਿਹਾ ਨਾ ਤੇ ਔਰੰਗਜ਼ੇਬ ਕਹਿੰਦਾ ਅਸੀਂ ਤੇ ਤੁਹਾਡੀਆਂ ਕਰਾਮਾਤਾਂ ਦੇਖਦੇ ਹਾਂ, ਅਸੀਂ ਕਿਸੇ ਹੋਰ ਨੂੰ ਕੀ ਜਾਣੀਏ, ਜੋ ਤੁਸੀਂ ਸਾਨੂੰ ਦਿਖਾਇਆ ਉਹ ਕੋਈ ਦਿਖਾ ਹੀ ਨਹੀਂ ਸਕਿਆ। ਤੇ ਫਿਰ ਉਹਨਾਂ ਨੇ ਕਿਹਾ ਨਹੀਂ, ਉਹਨਾਂ ਪਾਸ ਵੀ ਬੜੀਆਂ ਨੇ, ਕਹਿੰਦੇ ਨੇ ਗੱਦੀ ਦੇ ਮਾਲਕ ਨੇ, ਇੱਕ ਵਾਰੀ ਤੇ ਸੱਦ ਕੇ ਉਹਨਾਂ ਦੀਆਂ ਵੀ ਵੇਖਣੀਆਂ ਚਾਹੀਦੀਆਂ ਨੇ। ਐਨੇ ਨੂੰ ਦਰਬਾਰ ਵਿੱਚ ਕੋਈ ਹੋਰ ਗੱਲ ਸ਼ੁਰੂ ਹੋ ਗਈ। ਇਹ ਗੱਲ ਜਿਹੜੀ ਹੈ ਨਾ, ਕਿਉਂਕਿ ਦਰਬਾਰ ਵਿੱਚ ਕਈ ਤਰ੍ਹਾਂ ਦੀ ਗੱਲਾਂ ਹੁੰਦੀਆਂ ਨੇ, ਤੇ ਔਰੰਗਜ਼ੇਬ ਨੇ ਉਸ ਸਮੇਂ ਕਹਿੰਦੇ ਨੇ ਇਸ ਗੱਲ ਵੱਲ ਇੰਨਾ ਧਿਆਨ ਨਾ ਕੀਤਾ। ਪਰ ਸਿੱਖਾਂ ਦੇ ਮਨ ਵਿੱਚ ਜਿਹੜੇ ਨਾ ਸਿੱਖ ਜਿਹੜੇ ਉੱਤੇ ਨੌਕਰੀ ਕਰਦੇ ਨੇ ਜਾਂ ਫਿਰ ਜਿਹੜੇ ਵੈਸੇ ਮੁਸਲਮਾਨ ਨੇ ਪਰ ਗੁਰੂ ਘਰ ਨੂੰ ਮੰਨਦੇ ਨੇ, ਉਹ ਸਾਰੇ ਆਪਸ ਵਿੱਚ ਵਿਚਾਰ ਕਰਨ ਲੱਗ ਗਏ ਕਿ ਰਾਮ ਰਾਏ ਨੇ ਫਿਰ ਆਪਣੀਆਂ ਪੁਰਾਣੀਆਂ ਚਾਲਾਂ ਖੇਡਣੀਆਂ ਸ਼ੁਰੂ ਕਰਤੀਆਂ ਨੇ ਜਿਹੜੀਆਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਲਈ ਖੇਡੀਆਂ ਸੀ। ਜੋ ਦਿੱਲੀ ਦਾ ਮਸੰਦ ਸੀ ਨਾ ਬਾਬਾ ਗੁਰਬਖਸ਼ ਸਿੰਘ, ਉਹ ਜਿਹੜਾ ਉਹਨੇ ਜਦੋਂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾਏ ਸੀ ਨਾ, ਤੇ ਉਹ ਗੁਰੂ ਸਾਹਿਬਾਂ ਦੇ ਨਾਲ ਸੀ। ਉਹਨਾਂ ਹੀ ਮਹਾਰਾਜ ਨੇ ਵਚਨ ਕਹੇ ਸੀ ਕਿ ਬਾਬਾ ਬਸੇ ਗ੍ਰਾਮ ਬਕਾਲੇ।
ਤੇ ਉਹਦੇ ਨੇਤਰਤਵ ਹੇਠ ਥੱਲੇ ਜਿਹੜਾ ਉਹਨੇ ਜੱਥਾ ਤਿਆਰ ਕੀਤਾ ਵੀ ਸੰਗਤਾਂ ਅਨੰਦਪੁਰ ਸਾਹਿਬ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕਰਨ ਜਾਣਗੀਆਂ। ਹਜ਼ਾਰਾਂ ਹੀ ਸੰਗਤਾਂ ਕਹਿੰਦੇ ਇੱਥੋਂ ਦੀ ਦਰਸ਼ਨ ਕਰਨ ਲਈ ਵੱਡਾ ਵਹੀਰ ਚੱਲਿਆ, ਜਿਹੜੇ ਵਹੀਰ ਵਿੱਚ ਕਈਆਂ ਨੇ ਰਸਦ ਲਿੱਤੀ ਆਪਣੇ ਨਾਲ ਭੇਟਾ ਸਰੂਪ, ਕਿਸੇ ਨੇ ਸ਼ਸਤਰ ਲਿੱਤੇ, ਕਿਸੇ ਨੇ ਵਸਤਰ ਲਿੱਤੇ, ਕਿਸੇ ਨੇ ਘੋੜਾ ਲਿੱਤਾ, ਕਿਉਂਕਿ ਮਹਾਰਾਜ ਦਾ ਜੰਗੀ ਪਹਿਰਾ ਸੀ। ਮਹਾਰਾਜ ਜਿਹੜੇ ਨੇ ਸ਼ਸਤਰ ਸਜਾਇਆ ਕਰਦੇ ਸੀ ਆਪਣੇ ਸਰੀਰ ਤੇ, ਘੋੜੇ ਸੇ ਸਵਾਰੀ ਵੀ ਕਰਿਆ ਕਰਦੇ ਸੀ। ਕਹਿੰਦੇ ਐਵੇਂ ਜਿਹੜੇ ਸਿੱਖ ਨੇ ਬੜੀਆਂ ਹੀ ਭੇਟਾਵਾਂ ਲੈ ਕੇ ਉੱਥੇ ਗਏ। ਜਦੋਂ ਵੱਡਾ ਵਹੀਰ ਉੱਥੇ ਪਹੁੰਚਿਆ ਤੇ ਉੱਥੇ ਜਾ ਕੇ ਇਸ਼ਨਾਨ ਕੀਤੇ, ਸੁੱਚੇ ਹੋਏ, ਆਰਾਮ ਕਰਨ ਤੋਂ ਬਾਅਦ ਜਦੋਂ ਰਾਤ ਦਾ ਸਵੇਰੇ ਜਦੋਂ ਸੁੱਚੇ ਹੋ ਕੇ ਅੰਮ੍ਰਿਤ ਵੇਲੇ ਦੀਵਾਨਾਂ ਵਿੱਚ ਪਹੁੰਚੇ। ਇਹ ਗੁਰੂ ਘਰ ਦੀ ਮਰਿਆਦਾ ਹੈ ਕਿ ਜਦੋਂ ਵੀ ਅਸੀਂ ਜਾਈਏ ਨਾ ਗੁਰੂ ਘਰ ਤੀਰਥ, ਤੇ ਪਹਿਲੇ ਤੇ ਰਸਤੇ ਵਿੱਚ ਕਹਿੰਦੇ ਨਾਮ ਜਪਦੇ ਜਾਈਏ। ਨਾਮ ਜਪਣ ਤੋਂ ਇਲਾਵਾ ਕਦੀ ਕੋਈ ਹੋਰ ਕੰਮ ਕਰਦੇ ਜਾਂਦੇ ਆ ਤੇ ਯਾਤਰਾ ਦਾ ਉਨਾ ਲਾਭ ਨਹੀਂ ਮਿਲਦਾ। ਜੇ ਨਾਮ ਜਪਦੇ ਜਾਈਏ, ਉੱਥੇ ਜਾ ਕੇ ਫਿਰ ਮਹਾਰਾਜ ਦੇ ਘਰ ਜਾ ਕੇ ਕੁਝ ਆਰਾਮ ਕਰਕੇ, ਇਸ਼ਨਾਨ ਪਾਣੀ ਕਰਕੇ ਫਿਰ ਜਾ ਕੇ ਦਰਬਾਰ ਵਿੱਚ ਸਜੀਏ ਤੇ ਪੂਰਾ ਦਾ ਪੂਰਾ ਲਾਹਾ ਲੈ ਲਈਦਾ। ਆਉਂਦੇ ਵਕਤ ਵੀ ਨਾਮ ਜਪੀਏ। ਜੇ ਜਾਈਏ ਗੱਲਾਂ ਕਰਦੇ, ਏਸੀ ਕਮਰਾ ਜਾ ਕੇ ਲਈਏ ਤੇ ਐਵੇਂ ਹੀ ਜਾ ਕੇ ਮਹਾਰਾਜ ਦੇ ਦਰਸ਼ਨ ਕਰਨ ਬੈਠ ਜਾਈਏ ਬਿਨਾਂ ਇਸ਼ਨਾਨ ਤੋਂ, ਜਾਂ ਸਰੋਵਰਾਂ ਵਿੱਚ ਐਵੇਂ ਇਸ਼ਨਾਨ ਕਰਨ ਵੜ ਜਾਈਏ, ਤੇ ਕਹਿੰਦੇ ਨੇ ਫਿਰ ਪੂਰਾ ਲਾਹਾ ਨਹੀਂ ਮਿਲਦਾ, ਕਿਉਂਕਿ ਰਸਤੇ ਦੀ ਧੂਲ ਮਿੱਟੀ, ਪਸੀਨਾ, ਸਰੀਰ ਅਪਵਿੱਤਰ ਵੀ ਹੋ ਜਾਂਦਾ ਹੈ। ਇਸ ਕਰਕੇ ਸਦਾ ਹੀ ਜਾ ਕੇ ਪਹਿਲੇ ਇਸ਼ਨਾਨ ਕਰਕੇ ਸੁੱਚੇ ਕੱਪੜੇ ਪਾ ਕੇ ਧੋਤੇ ਹੋਏ ਫਿਰ ਮਹਾਰਾਜ ਦੇ ਅੱਗੇ ਹਾਜ਼ਰੀ, ਮਹਾਰਾਜ ਦੀ ਸੇਵਾ ਵਿੱਚ ਹਾਜ਼ਰ ਹੋਣਾ ਚਾਹੀਦਾ। ਕਹਿੰਦੇ ਐਵੇਂ ਹੀ ਸਾਰੀ ਸੰਗਤਾਂ ਨੇ ਕੀਤਾ, ਆਪਣੀਆਂ ਆਪਣੀਆਂ ਭੇਟਾਵਾਂ ਰੱਖੀਆਂ ਤੇ ਜਾ ਕੇ ਗੁਰਬਖਸ਼ ਮਸੰਦ ਵੀ ਮਿਲਿਆ। ਸਾਰੇ ਸਿੱਖਾਂ ਨਾਲ ਮਹਾਰਾਜ ਦਾ ਪਰਿਚੈ ਹੋਇਆ। ਮਹਾਰਾਜ ਦੇ ਅੱਗੇ ਅਰਦਾਸਾਂ ਬੇਨਤੀਆਂ ਹੋਈਆਂ ਕਿ ਇਹ ਫਲਾਣਾ ਸਿੱਖ ਆਇਆ, ਇਹ ਭੇਟਾ ਲੈ ਕੇ ਆਇਆ, ਇਹਦੀ ਇਹ ਬੇਨਤੀ ਹੈ, ਮਹਾਰਾਜ ਇਹਦੇ ਕਾਰਜ ਤੁਸੀਂ ਰਾਸ ਕੀਤੇ ਸੀ, ਇਹ ਸ਼ੁਕਰਾਨੇ ਦੀ ਅਰਦਾਸ ਕਰਨ ਆਇਆ ਹੈ। ਗੁਰੂ ਸਾਹਿਬ ਇਹਦੇ ਘਰ ਤੁਸੀਂ ਇਹ ਦਾਤ ਦਿੱਤੀ ਹੈ, ਇਹ ਸ਼ੁਕਰਾਨੇ ਦੀ ਅਰਦਾਸ ਕਰਨ ਆਇਆ ਹੈ। ਐਵੇਂ ਕਰਕੇ ਮਹਾਰਾਜ ਨੇ ਸਭ ਦੀ ਕੁਸ਼ਲ ਮੰਗਲ ਪੁੱਛੀ, ਸਭ ਦਾ ਪੁੱਛਿਆ ਕਿ ਪਰਿਵਾਰ ਸਭ ਦਾ ਰਾਜੀ ਹੈ। ਤੇ ਫਿਰ ਜਿਹੜਾ ਨਾ ਸਿੱਖ ਮਹਾਰਾਜ ਦੇ ਦਰਬਾਰ ਵਿੱਚ ਉਹ ਸਾਰੇ ਸੱਜ ਗਏ ਤੇ ਮਹਾਰਾਜ ਨੇ ਫਿਰ ਆਪੇ ਹੀ ਪੁੱਛ ਲਿੱਤਾ, ਸਾਡੇ ਪੋਤਰੇ ਰਾਮ ਰਾਏ ਦਾ ਕੀ ਹਾਲ ਹੈ? ਤੇ ਸਾਰੇ ਸਿੱਖ ਇੱਕ ਦੂਜੇ ਨੂੰ ਦੇਖਣ ਲੱਗ ਗਏ। ਫਿਰ ਭਾਈ ਗੁਰਬਖਸ਼ ਜੀ ਨੇ ਨਾ ਸਾਰੀ ਬਾਤ ਸੁਣਾਈ ਕਿ ਮਹਾਰਾਜ ਜਦੋਂ ਅੱਠਵੇਂ ਪਾਤਸ਼ਾਹ ਜੋਤੀ ਜੋਤ ਸਮਾਏ ਸੀ, ਮੈਂ ਉਹਨਾਂ ਦੇ ਪਾਸ ਸੀ, ਮਹਾਰਾਜ ਮੇਰੇ ਹੱਥਾਂ ਚਲਾਣਾ ਕੀਤਾ, ਉਹਨਾਂ ਨੇ ਕਦੀ ਔਰੰਗਜ਼ੇਬ ਨੂੰ ਦਰਸ਼ਨ ਨਹੀਂ ਦਿੱਤੇ, ਨਾ ਉਹਨੂੰ ਆਪਣੇ ਦਰਸ਼ਨ ਕਰਨ ਦਿੱਤੇ। ਮਹਾਰਾਜ ਸਰੀਰ ਛੱਡਣ ਤੋਂ ਬਾਅਦ ਵੀ ਸਰੀਰ ਨੂੰ ਓਹਲੇ ਕਰ ਲਿੱਤਾ। ਔਰੰਗਜ਼ੇਬ ਆਇਆ ਸੀ ਪਰ ਦਰਸ਼ਨ ਨਾ ਕਰ ਸਕਿਆ। ਰਾਮ ਰਾਏ ਜੀ ਨੇ ਮਹਾਰਾਜ ਬੜੀ ਬੁਰੀ ਕੀਤੀ।
ਉਹਨਾਂ ਦੇ ਵਚਨਾਂ ਦੇ, ਉਹਨਾਂ ਨੇ ਵਚਨ ਕੀਤੇ ਕਿ ਵੀ ਜਿਹੜੀ ਸੀਤਲਾ ਦੇ ਘਰ ਸਾਰਿਆਂ ਨੂੰ ਜਿਹੜਾ ਬਚਾਉਂਦਾ ਹੈ ਨਾ ਸੀਤਲਾ ਤੋਂ, ਵੀ ਜਿਨ੍ਹਾਂ ਨੂੰ ਵੀ ਮਾਤਾ ਨਿਕਲੀ ਹੈ ਉਹ ਜਾ ਕੇ ਸਰੋਵਰ ਵਿੱਚ ਇਸ਼ਨਾਨ ਕਰਦੇ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਕਿਰਪਾ ਨਾਲ ਠੀਕ ਹੋ ਜਾਂਦੇ ਨੇ ਤੇ ਆਪ ਇਸੀ ਸੀਤਲਾ ਨਾਲ ਕਸ਼ਟ ਭੋਗ ਕੇ ਜਾਏਗਾ। ਮਹਾਰਾਜ ਉਹ ਵਚਨ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਆਪਣੇ ਸਰੀਰ ਤੇ ਝੱਲੇ। ਕਿਉਂ? ਕਿਉਂਕਿ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਕਿਹਾ ਸੀ, ਜੋ ਆਪਣੇ 32 ਦੰਦਾਂ ਤੋਂ ਕਹੇਗਾ ਉਹ ਸੱਚ ਹੋ ਜਾਏਗਾ। ਤੇ ਇਹ ਤੇ ਗੁਰੂ ਹਰਰਾਏ ਸਾਹਿਬ ਜੀ ਦੀ ਬਾਤ ਸੀ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਆਪਣਾ ਸੀਸ ਝੁਕਾਤਾ ਕਿ ਜੋ ਰਾਮ ਰਾਏ ਨੇ ਕਿਹਾ ਉਹ ਸੱਤ ਕਰਕੇ ਮੰਨ ਲਿੱਤਾ। ਕਹਿੰਦੇ ਮਹਾਰਾਜ ਹੁਣ ਇਹ ਨਾ ਉਹੀਓ ਚਾਲਾਂ ਚੱਲਣ ਲੱਗਾ। ਆਪ ਜੀ ਦੀ ਵੀ ਬਾਤ ਇਹਨੇ ਜਿਹੜੀ ਦਰਬਾਰ ਵਿੱਚ ਚੱਕੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਵੀ ਕਰਾਮਾਤਾਂ ਵੇਖਣੀਆਂ ਚਾਹੀਦੀਆਂ ਨੇ, ਕਿਉਂਕਿ ਉਹ ਤੇ ਦੇਖਣ ਵਾਸਤੇ ਹੀ ਕਰਾਮਾਤਾਂ ਜਿਵੇਂ ਪੈਦਾ ਹੋਏ ਨੇ, ਉਹਨਾਂ ਨੂੰ ਸ਼ੌਂਕ ਹੈ। ਤੇ ਮਹਾਰਾਜ ਨੇ ਧੰਨ ਗੁਰੂ ਹਰਰਾਏ ਸਾਹਿਬ ਜੀ ਨੇ ਕੀ ਕਿਹਾ ਸੀ, ਜੇ ਲੋੜ ਪਏ ਤੇ ਕੋਈ ਕਰਾਮਾਤ ਸਹਿਜੇ ਹੀ ਹੋ ਜਾਏ। ਜਦੋਂ ਬਾਣੀ ਦੇ ਉੱਪਰ ਪੰਕਤੀ ਆਈ ਸੀ ਕਿ ਮਿੱਟੀ ਮੁਸਲਮਾਨ ਦੀ ਪੇੜੇ ਪਈ ਕੁਮਿਆਰ, ਤੇ ਕਹਿੰਦੇ ਉੱਥੇ ਜਿੱਥੇ ਕਰਾਮਾਤ ਦਿਖਾਣੀ ਚਾਹੀਦੀ ਸੀ ਦਿਖਾਈ ਨਹੀਂ। ਉਹ ਪੰਕਤੀ ਨੂੰ ਸੱਚ ਕਰਕੇ ਦਿਖਾ ਸਕਦੇ ਸੀ ਨਾ, ਦਿਖਾ ਸਕਦੇ ਸੀ। ਜਿਹੜੀ ਕਬਰਾਂ ਦੀ ਮਿੱਟੀ ਹੁੰਦੀ ਉਹ ਘੁਮਿਆਰਾਂ ਦੇ ਉੱਥੇ ਪਹੁੰਚ ਜਾਂਦੀ ਹੈ ਤੇ ਉਹੀ ਉਹ ਮਿੱਟੀ ਦੇ ਘੜੇ ਬਣਦੇ ਨੇ ਜਿਹੜੇ ਸਰੀਰ ਤੋਂ ਮਿੱਟੀ ਬਣ ਜਾਂਦੇ ਨੇ, ਮਿੱਟੀ ਨਾਲ ਮਿੱਟੀ ਰਲ ਜਾਂਦੇ ਨੇ। ਕਹਿੰਦੇ ਪਰ ਉੱਥੇ ਦਿਖਾਈ ਨਹੀਂ ਤੇ ਹੋਰ ਜਾਦੂਗਰ ਦੀ ਤਰ੍ਹਾਂ ਕਿੰਨੀਆਂ ਹੀ ਕਰਾਮਾਤਾਂ ਦਿਖਾਉਂਦੇ, ਜਿਹੜਾ ਗੱਲਾਂ ਹੋ ਨਹੀਂ ਸਕਦੀਆਂ ਸੀ ਉਹ ਪ੍ਰਤੱਖ ਕਰਕੇ ਦਿਖਾਉਂਦੇ। ਤਾਂ ਹੀ ਗੁਰੂ ਸਾਹਿਬ ਦੀ ਨਾਰਾਜ਼ਗੀ ਹੋਈ ਸੀ। ਤੇ ਮਹਾਰਾਜ ਮੁਸਕਰਾ ਪਏ। ਮਹਾਰਾਜ ਕਹਿੰਦੇ ਜੋ ਗੁਰ ਸਤਿਗੁਰ ਦੀ ਵਡਿਆਈ ਹੁੰਦੀ ਹੈ ਨਾ, ਉਹ ਗੁਰਸਿੱਖਾਂ ਨੂੰ ਤੇ ਭਾਉਂਦੀ ਹੈ, ਜਿਹੜੇ ਦਰਸ਼ਨ ਕਰਨ ਆਏ ਨੇ ਉਹਨਾਂ ਨੂੰ ਤੇ ਚੰਗੀ ਲੱਗਦੀ ਹੈ, ਪਰ ਜਿਹੜੇ ਦੂਸਰੇ ਵੈਰੀ ਹੁੰਦੇ ਨੇ, ਜਿਨ੍ਹਾਂ ਦੇ ਮਨ 'ਚ ਈਰਖਾ ਦਵੈਖ ਹੁੰਦੀ ਹੈ, ਉਹਨਾਂ ਦੇ ਹਿਰਦੇ ਵਿੱਚ ਇਹ ਵਡਿਆਈ ਜਿਹੜੀ ਹੈ ਉਹ ਜ਼ਹਿਰ ਘੁਲਦੀ ਹੈ। ਤੇ ਜਿਹਦੇ ਸਰੀਰ ਅੰਦਰ ਜ਼ਹਿਰ ਘੁਲਦਾ ਹੈ ਉਹਦਾ ਆਪਣਾ ਸਰੀਰ ਹੀ ਖਰਾਬ ਹੁੰਦਾ ਹੈ, ਉਹਦਾ ਆਪਣਾ ਜੀਵਨ ਖਰਾਬ ਹੁੰਦਾ ਹੈ, ਉਹ ਆਪਣਾ ਹੀ ਆਪ ਜਿਹੜਾ ਹੈ ਨਾ ਉਹ ਗਲਤ ਕਰ ਲੈਂਦਾ, ਆਪਣੇ ਲਈ ਖੱਡੇ ਖੋਦ ਲੈਂਦਾ। ਕਿਉਂਕਿ ਜ਼ਹਿਰ ਜਿਹੜਾ ਖਾਏਗਾ, ਜਿਹਦੇ ਅੰਦਰ ਜ਼ਹਿਰ ਘੁੱਲੇਗਾ, ਉਹਦਾ ਹੀ ਨੁਕਸਾਨ ਹੋਏਗਾ, ਦੂਜੇ ਦਾ ਥੋੜ੍ਹੀ ਨਾ ਹੋਏਗਾ। ਮਹਾਰਾਜ ਨੇ ਫਿਰ ਸਾਰੇ ਸਿੱਖਾਂ ਨੂੰ ਜਿਹੜੀ ਹੈ ਨਾ ਉਹ ਬਾਣੀ ਦਾ ਉਪਦੇਸ਼ ਦਿੱਤਾ। ਮਹਾਰਾਜ ਕੋਲੋਂ ਜਿਹੜੇ ਨੇ ਸਿੱਖ ਉਹ ਪੁੱਛਦੇ ਨੇ ਕਿ ਮਹਾਰਾਜ ਸੱਚੀ ਸਿੱਖਿਆ ਨਾ ਜਿਹੜੀ ਗੁਰੂ ਘਰ ਦੀ, ਆਪ ਜੀ ਕਿਰਪਾ ਕਰੋ ਕਿ ਉਹ ਸੱਚੀ ਸਿੱਖਿਆ ਸਾਨੂੰ ਦਿਓ ਕਿ ਇਸ ਗੁਰੂ ਘਰ ਦੀ ਸੱਚੀ ਸਿੱਖਿਆ ਕੀ ਹੈ। ਤੇ ਸੱਚੀ ਸਿੱਖਿਆ ਮਹਾਰਾਜ ਦਿੰਦੇ ਨੇ ਸੋਰਠ ਮਹੱਲਾ ਨਾਵਾਂ ਸੋਰਠ ਰਾਗ ਵਿੱਚ, ਰੇ ਨਰ ਇਹ ਸਾਚੀ ਜੀ ਧਾਰ। ਕਹਿੰਦੇ ਕਿ ਇਹ ਸੱਚਾ ਕਰਕੇ ਜਾਣ ਕਹਿੰਦੇ ਮਹਾਰਾਜ ਸਿੱਖਾਂ ਨੂੰ ਕਿ ਆਪਣੇ ਮਨ 'ਚ ਇਹਨੂੰ ਧਾਰਨ ਕਰ ਲੈ, ਇਹ ਸੱਚੀ ਸਿੱਖਿਆ ਨੂੰ ਜਿਹੜੀ ਗੁਰੂ ਘਰ ਦੀ ਹੈ। ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨਾ ਬਾਰ। ਕਹਿੰਦੇ ਇਹ ਜਿਹੜਾ ਸਾਰਾ ਜਗਤ ਹੈ ਨਾ, ਇਹ ਸੁਪਨੇ ਦੀ ਨਿਆਈ ਹੈ, ਜਿਹਨੂੰ ਵਿਨਸਦੇ ਹੋਏ ਕੋਈ ਦੇਰ ਨਹੀਂ ਲੱਗੇਗੀ। ਜਿਵੇਂ ਸੁਪਨਾ ਸੱਚ ਨਹੀਂ ਹੁੰਦਾ, ਪਰ ਜਦੋਂ ਸੁਪਨਾ ਲੈ ਰਹੇ ਹੁੰਦੇ ਆ ਨੀਂਦ ਵਿੱਚ ਲੱਗਦਾ ਸੱਚ ਹੈ, ਹੱਸਦੇ ਵੀ ਆ, ਰੋਂਦੇ ਵੀ ਆ, ਡਰਦੇ ਵੀ ਆ, ਪਰ ਜਦੋਂ ਉੱਠਦੇ ਆ ਤੇ ਹੱਸ ਪੈਂਦੇ ਆ। ਫਿਰ ਸਾਨਾ ਅਸੀਂ ਨਾ ਡਰਦੇ ਆ, ਨਾ ਹੀ ਉਹਨੂੰ ਭੋਗਦੇ ਆ। ਜੇ ਸੁਪਨੇ ਵਿੱਚ ਰਾਜੇ ਸੀ ਤੇ ਹੁਣ ਰਾਜੇ ਬਣ ਕੇ ਥੋੜ੍ਹੀ ਨਾ ਜਾਗਣ ਤੋਂ ਬਾਅਦ ਬੈਠ ਜਾਂਦੇ ਆ, ਆਪਣੇ ਉੱਪਰ ਹੀ ਹੱਸਦੇ ਆ ਕਿ ਸੁਪਨਾ ਸੀ। ਮਹਾਰਾਜ ਕਹਿੰਦੇ ਜਗਤ ਵੀ ਜਿਵੇਂ ਸੁਪਨੇ ਦੀ ਨਿਆਈ ਹੈ, ਜਦੋਂ ਤੁਸੀਂ ਮੋਹ ਦੀ, ਅਗਿਆਨ ਦੀ ਨੀਂਦ ਸੁੱਤੇ ਹੋਏ ਹੋ ਤੇ ਤੁਹਾਨੂੰ ਇਹ ਸੁਪਨਾ ਆ ਰਿਹਾ ਜਗਤ ਦਾ। ਜਦੋਂ ਤੁਸੀਂ ਜਾਗੋਗੇ, ਗਿਆਨ ਤੁਹਾਨੂੰ ਜਗਾਏਗਾ। ਜਦੋਂ ਤੁਸੀਂ ਸੰਗਤ ਕਰੋਗੇ, ਨਾਮ ਬਾਣੀ ਤੁਹਾਨੂੰ ਜਗਾਏਗੀ, ਇਹ ਮੋਹ ਦੀ, ਅਗਿਆਨ ਦੀ ਨਿੰਦਰਾ ਟੁੱਟੇਗੀ ਤੇ ਤੁਹਾਨੂੰ ਪਤਾ ਚੱਲੇਗਾ ਵੀ ਜਗਤ ਤੇ ਸੁਪਨੇ ਦੀ ਨਿਆਈ ਹੈ, ਜਿਹੜਾ ਬਿਨਸਨਹਾਰ ਹੈ। ਇਹਨੂੰ ਐਵੇਂ ਵੀ ਸਮਝੋ ਜਿਵੇਂ ਅਸੀਂ ਯਾਤਰਾ ਤੇ ਹੀ ਜਾਂਦੇ ਹਾਂ ਕਿਤੇ ਵੀ, ਮੰਨ ਲਓ ਹੇਮਕੁੰਟ ਸਾਹਿਬ ਜਾਈਏ, ਕਿੰਨੀ ਵਾਰੀ ਕਮਰੇ ਲੈਣੇ ਪੈਂਦੇ ਨੇ। ਪਹਿਲੇ ਗੋਬਿੰਦ ਘਾਟ ਲਈਦੇ ਨੇ, ਰਿਸ਼ੀਕੇਸ਼ ਲਈਦੇ ਨੇ, ਫਿਰ ਘਾਟ ਤੇ ਜਾ ਕੇ, ਫਿਰ ਧਾਮ ਤੇ ਜਾ ਕੇ। ਕਿਆ ਕਮਰਿਆਂ ਨਾਲ ਸਾਨੂੰ ਪਿਆਰ ਹੋ ਜਾਂਦਾ ਹੈ, ਮੋਹ ਪੈ ਜਾਂਦਾ ਹੈ? ਅਸੀਂ ਕਮਰਾ ਲਿੱਤਾ, ਕਮਰਾ ਛੱਡ ਦਿੱਤਾ, ਕਮਰੇ ਬਾਰੇ ਸੋਚਦੇ ਵੀ ਨਹੀਂ। ਪਤਾ ਹੈ ਕਿ ਇਹ ਛੱਡ ਕੇ ਚਲੇ ਜਾਣਾ, ਅਸੀਂ ਇੱਕ ਯਾਤਰਾ ਤੇ ਆਏ ਹਾਂ, ਸਾਡਾ ਨਿਸ਼ਾਨਾ ਹੇਮਕੁੰਟ ਸਾਹਿਬ ਦੀ ਯਾਤਰਾ ਹੁੰਦਾ ਹੈ। ਪਰ ਜੇ ਅਸੀਂ ਆਪਣੇ ਮਨ ਨੂੰ ਐਵੇਂ ਸਮਝਾਈਏ ਕਿ ਅਸੀਂ ਇੱਥੇ ਵੀ ਇੱਕ ਯਾਤਰਾ ਤੇ ਆਏ ਹਾਂ ਤੇ ਮਹਾਰਾਜ ਦੀ ਕਿਰਪਾ ਨਾਲ ਉਹ ਯਾਤਰਾ ਪੂਰੀ ਕਰਨੀ ਹੈ ਤੇ ਪੂਰੀ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਸਮਾਣਾ ਹੈ, ਤੇ ਜੋ ਇਹ ਸਾਨੂੰ ਮਨੁੱਖਾ ਦੇਹੀ ਮਿਲੀ ਹੈ ਉਹਦੇ ਨਾਲ ਫਿਰ ਅਸੀਂ ਮੋਹ ਨਾ ਪਾਲੀਏ, ਅਗਿਆਨ ਦੀ ਨਿੰਦਰਾ ਵਿੱਚ ਸੋ ਨਾ ਜਾਈਏ, ਮਾਇਆ ਦੇ ਨਸ਼ੇ ਵਿੱਚ ਬਾਵਰੇ ਨਾ ਹੋ ਜਾਈਏ। ਮਹਾਰਾਜ ਕਹਿੰਦੇ ਇਹ ਜਿਹੜੀ ਸਿੱਖਿਆ ਇਹਨਾਂ ਨੂੰ ਸੱਚਾ ਕਰਕੇ ਜਾਣ ਕਿ ਜਿਵੇਂ ਇਹ ਸੁਪਨਾ ਹੈ ਉਵੇਂ ਦਾ ਹੀ ਇਹ ਜੱਗ ਹੈ, ਜਿਹਦੇ ਵਿੱਚ ਕੋਈ ਸੱਚਾਈ ਨਹੀਂ। ਜਦੋਂ ਦਿਸ ਰਿਹਾ ਹੈ, ਜਦੋਂ ਨੀਂਦ ਵਿੱਚ ਸੁੱਤੇ ਆ ਤੇ ਸੱਚ ਲੱਗ ਰਿਹਾ ਹੈ, ਇਹ ਮੈਨੂੰ ਸੱਚ ਲੱਗ ਰਿਹਾ ਕਿਉਂਕਿ ਮੈਨੂੰ ਗਿਆਨ ਅੰਦਰ ਮੇਰਾ ਅਨੁਭਵ ਵਿੱਚ ਨਹੀਂ ਆਇਆ, ਪਰ ਜਦੋਂ ਅਨੁਭਵ ਵਿੱਚ ਆਏਗਾ ਤੇ ਫਿਰ ਇਹ ਜਿਹੜਾ ਸੁਪਨਾ ਲੱਗੇਗਾ, ਇਹ ਬਿਨਸਨਹਾਰ ਲੱਗੇਗਾ। ਪਹਿਲੇ ਅਸੀਂ ਨਾ ਗੁਰੂ ਸਾਹਿਬ ਦੀ ਦਿੱਤੀ ਹੋਈ ਸਿੱਖਿਆ ਤੇ ਨਿਸ਼ਚਾ ਕਰਦੇ ਹਾਂ। ਹੁਣ ਸਾਨੂੰ ਪੜ੍ਹਦੇ ਸਾਰ, ਵਿਚਾਰ ਕਰਦੇ ਸਾਰ ਅੰਦਰ ਅਨੁਭਵ ਤੇ ਨਹੀਂ ਹੋ ਗਿਆ। ਪਹਿਲੇ ਮਹਾਰਾਜ ਦੀ ਦਿੱਤੀ ਸਿੱਖਿਆ ਤੇ ਅਸੀਂ ਨਿਸ਼ਚਾ ਕਰਦੇ ਹਾਂ। ਜਿਵੇਂ ਅਸੀਂ ਛੋਟੇ ਹੁੰਦੇ ਆਪਣੇ ਮਾਂ-ਬਾਪ ਦੀ ਸਿੱਖਿਆ ਤੇ ਨਿਸ਼ਚਾ ਕੀਤਾ ਸੀ, ਜੋ ਮਾਂ-ਬਾਪ ਕਹਿ ਰਹੇ ਨੇ ਉਹ ਸੱਚ ਕਹਿ ਰਹੇ ਨੇ, ਤੇ ਐਵੇਂ ਹੀ ਹੁੰਦਾ ਹੈ। ਅਸੀਂ ਨਿਸ਼ਚਾ ਕਰਦੇ ਹਾਂ, ਫਿਰ ਉਸ ਤੋਂ ਬਾਅਦ ਮਹਾਰਾਜ ਦੀ ਦਿੱਤੀ ਸਿੱਖਿਆ ਅਨੁਸਾਰ ਨਾਮ ਜਪਦੇ ਹਾਂ, ਬਾਣੀ ਪੜ੍ਹਦੇ ਹਾਂ, ਫਿਰ ਜਿਹੜਾ ਉਹ ਸਿੱਖਿਆ ਹੈ ਨਾ ਉਹ ਅਨੁਭਵ ਬਣ ਜਾਂਦੀ ਹੈ। ਇਹ ਸਾਰਾ ਕੁਝ ਗੁਰੂ ਪ੍ਰਸਾਦ ਨਾਲ, ਮਹਾਰਾਜ ਦੀ ਕਿਰਪਾ ਨਾਲ ਹੁੰਦਾ ਹੈ। ਵਿਸ਼ਰਾਮ ਦੇ ਕੇ ਰਹਾਓ। ਮਹਾਰਾਜ ਕਹਿੰਦੇ ਬਾਰੂ ਭੀਤ ਬਣਾਈ, ਰਚ ਪਚ ਰਹਿਤ ਨਹੀਂ ਦਿਨ ਚਾਰ।
ਇਹ ਜਗਤ ਕਿਵੇਂ ਵੇ? ਜਿਵੇਂ ਰੇਤ ਦੀ ਦੀਵਾਰ ਹੈ, ਭੀਤ ਕਹਿੰਦੇ ਦੀਵਾਰ ਨੂੰ, ਜਿਹਨੂੰ ਬੜਾ ਹੀ ਰਚ ਪਚ ਕੇ ਪਾਣੀ ਪਾ ਪਾ ਕੇ ਖੜੀ ਕੀਤੀ, ਪਰ 4 ਦਿਨ ਵੀ ਨਹੀਂ ਟਿਕੇਗੀ। ਜਿਵੇਂ ਹੀ ਹਵਾ ਚੱਲੇਗੀ, ਪਾਣੀ ਸੁੱਕ ਜਾਏਗਾ, ਰੇਤ ਦੀ ਦੀਵਾਰ ਗਿਰ ਜਾਏਗੀ। ਕਹਿੰਦੇ ਇਹ ਸਰੀਰ ਰੂਪੀ ਇਹ ਜਗਤ ਦੀ ਦੀਵਾਰ ਵੀ ਬੜੇ ਹੀ ਮੋਹ ਨਾਲ ਜਿਹੜੀ ਹੈ ਨਾ, ਕਿੰਨੇ ਹੀ ਵਿਸ਼ੇ ਵਿਕਾਰ ਭੋਗ ਭੋਗ ਕੇ ਰਚ ਪਚ ਕੇ ਤਿਆਰ ਕੀਤੀ, ਪਰ ਇਹ ਜਿਹੜੀ ਹੈ ਜਿਵੇਂ ਹੀ ਇਹਨੂੰ ਹਵਾ ਲੱਗੇਗੀ ਉਮਰਾਂ ਰੂਪੀ, ਤੇ ਇਹ ਜਿਹੜੀ ਹੈ ਦੀਵਾਰ ਜਿਹੜੀ ਹੈ ਉਹ ਗਿਰ ਜਾਏਗੀ। ਮਹਾਰਾਜ ਕਹਿੰਦੇ ਇਹ ਜਿਵੇਂ ਰੇਤ ਦੀ ਦੀਵਾਰ ਹੈ, ਇਹਨੂੰ ਕਹਿੰਦੇ ਉਵੇਂ ਜਾਣੋ, ਜਿਵੇਂ ਸੁਪਨਾ ਹੈ ਇਹਨੂੰ ਉਵੇਂ ਜਾਣੋ। ਜਿਵੇਂ ਅਸੀਂ ਕਹੀਏ ਦਿਨ ਚਾਰ, ਇੱਕ ਦਿਨ ਸਾਡਾ ਜੰਮਣ ਦਾ ਹੋ ਗਿਆ, ਇੱਕ ਦਿਨ ਤੇ ਮੰਨ ਲਓ ਕਿ ਸਾਨੂੰ ਜੀਵਨ ਮਿਲਿਆ, ਅੱਜ ਸਾਡੇ ਗਿਆਨ, ਅਸੀਂ ਗਿਆਨ ਮਹਾਰਾਜ ਪਾਸੋਂ ਲਈਏ, ਇੱਕ ਦਿਨ ਮਰਨ ਦਾ ਹੋ ਗਿਆ, ਪਿੱਛੇ 4 ਦਿਨ ਹੀ ਬਚਦੇ। ਕਹਿੰਦੇ ਇਹ 4 ਦਿਨ, ਇਹ ਜਿਹੜੀ 4 ਦਿਨ ਚ ਹੀ ਦੀਵਾਰ ਜਿਹੜੀ ਹੈ ਢਹਿ ਜਾਂਦੀ ਹੈ। ਤੈਸੇ ਹੀ ਇਸ ਸੁਖ ਮਾਇਆ ਕੇ ਉਰਜਿਓ ਕਹਾਂ ਗਵਾਰ। ਐਵੇਂ ਹੀ ਇਹ ਮਾਇਆ ਦੇ ਸੁੱਖ ਨੇ, ਤੇ ਤੁਸੀਂ ਮੂਰਖ ਬਣ ਕੇ ਮਹਾਰਾਜ ਕਹਿੰਦੇ ਕਿਉਂ ਇਹਦੇ ਵਿੱਚ ਆਪਣੇ ਆਪ ਨੂੰ ਲਿਪਤ ਕਰ ਰਹੇ ਹੋ? ਕਿਉਂ ਇਹ ਸੁੱਖਾਂ ਦੇ ਪਿੱਛੇ ਦੂਜਿਆਂ ਦਾ ਜਿਹੜਾ ਬੁਰਾ ਸੋਚਦੇ ਹੋ, ਦੂਜਿਆਂ ਦੀ ਨਿੰਦਾ ਕਰਦੇ ਹੋ, ਦੂਜਿਆਂ ਦਾ ਹੱਕ ਮਾਰਦੇ ਹੋ, ਲਾਲਚ ਪਿੱਛੇ ਗਰੀਬ ਮਾਰ ਕਰਦੇ ਹੋ, ਕੁਰਸੀ ਪਿੱਛੇ ਆਪਸ ਵਿੱਚ ਦੰਗੇ ਕਰਾ ਦਿੰਦੇ ਹੋ, ਕਿੰਨੇ ਹੀ ਪਰਿਵਾਰ ਤਬਾਹ ਕਰ ਦਿੰਦੇ ਹੋ। ਕੈਸੇ ਤੁਹਾਡੇ ਕਰਮ ਨੇ? ਮਹਾਰਾਜ ਕਹਿੰਦੇ ਇਹ ਮਾਇਆ ਦੇ ਸੁੱਖ ਨਾਲ ਨਿਭਣੇ ਹੀ ਨਹੀਂ, 4 ਦਿਨ ਵੀ ਨਹੀਂ ਹੰਢਣੇ। ਆਪਣੀ ਯਾਤਰਾ ਵੇਖੋ ਨਾ, ਜਿਵੇਂ ਸਾਡੇ ਸਾਹਮਣੇ ਮੱਛਰ ਦੀ ਮੱਖੀ ਦੀ ਕੀ ਆਯੂ ਹੈ, ਦੇਵਤਿਆਂ ਦੇ ਸਾਹਮਣੇ ਸਾਡੀ ਕੀ ਆਯੂ ਹੈ। ਜੇ ਅਸੀਂ ਆਪਣੀ ਲੰਬੀ ਯਾਤਰਾ ਨੂੰ ਵੇਖੀਏ ਕਿ ਅਸੀਂ ਕਿੱਥੋਂ ਕਿੰਨੀਆਂ ਹੀ ਜੂਨਾਂ ਤੈਅ ਕਰਕੇ ਸਾਨੂੰ ਕਿੰਨੀ ਆਯੂ ਮਿਲੀ। ਪਹਾੜ ਦੇ ਸਾਹਮਣੇ ਜਦੋਂ ਅਸੀਂ ਪੱਥਰ ਸੀ, ਅਸੀਂ ਕਿੰਨੇ ਹੀ ਪਤਾ ਨਹੀਂ ਯੁੱਗ ਤੱਕ ਪੱਥਰ ਬਣੇ ਰਹੇ ਹੋਵਾਂਗੇ, ਤੇ ਸਾਨੂੰ ਇਹ ਕੁਝ 70 ਕੁ ਸਾਲ ਦੀ ਅਗਰ ਆਯੂ ਮਿਲ ਵੀ ਗਈ ਤੇ ਅਸੀਂ ਇੰਨਾ ਘਮੰਡ ਕਰ ਲਿੱਤਾ, ਇੰਨੇ ਮਾਇਆ ਵਿੱਚ ਰਚ ਪਚ ਗਏ ਕਿ ਮਹਾਰਾਜ ਦੀ ਕਿਰਪਾ ਜਿਹਦੇ ਨਾਲ ਇਹ ਮਿਲੀ ਸੀ ਮਨੁੱਖਾ ਦੇਹੀ, ਤੇ ਕਿਸ ਲਈ ਮਿਲੀ ਸੀ, ਇਹ ਸਾਰੇ ਹੀ ਉਪਦੇਸ਼ ਅਸੀਂ ਵਿਸਾਰ ਦਿੱਤੇ। ਮਹਾਰਾਜ ਕਹਿੰਦੇ ਅਜੂ ਸਮਝ ਕਛ ਬਿਗਰਿਓ ਨਾਹਿਨ, ਭਜ ਲੈ ਨਾਮ ਮੁਰਾਰ। ਮਹਾਰਾਜ ਕਹਿੰਦੇ ਹਜੇ ਵੀ ਸਮਝ ਜਾ। ਕਿਉਂ ਸਮਝ ਜਾ? ਵੀ ਸਵਾਸਾਂ ਰੂਪੀ ਪੂੰਜੀ ਕੁਝ ਤਾਂ ਤੇਰੇ ਪਾਸ ਹਲੇ ਹੈ, ਤੂੰ ਸੰਗਤ ਵਿੱਚ ਆਇਆ ਹੈ, ਨਾਮ ਸੁਣ ਰਿਹਾ ਹੈ, ਬਾਣੀ ਦਾ ਉਪਦੇਸ਼ ਸੁਣ ਰਿਹਾ ਹੈ, ਹਲੇ ਹੀ ਸਮਝ ਜਾ। ਤੇ ਜਿਹੜਾ ਭਜ ਲੈ ਨਾਮ ਮੁਰਾਰ, ਇਹ ਜਿਹੜਾ ਨਾਮ ਹੈ ਨਾ, ਉਹਨੂੰ ਭਜਣਾ ਕਰ। ਮੁਰਾਰ ਅਸੀਂ ਕਹਿੰਦੇ ਜਿਹਨੇ ਮੂਰਾ ਰਾਖਸ਼ ਦਾ ਵਧ ਕੀਤਾ ਸੀ। ਮਹਾਰਾਜ ਕਹਿੰਦੇ ਕਿ ਇਹ ਜਿਹੜਾ ਨਾਮ ਹੈ ਨਾ ਪਰਮਾਤਮਾ ਦਾ, ਉਸ ਨਾਮ ਨਾਲ ਜੁੜ ਜਾ। ਜੇ ਅਸੀਂ ਰੱਸੀ ਨਾਲ ਕਹਿੰਦੇ ਭਾਂਡਾ ਅੰਦਰ ਕਰੀਏ ਬੰਨਿਆ ਹੋਇਆ ਖੂਹ ਦੇ ਪਾਣੀ ਕੱਢਣ ਲਈ, ਜੇ ਪੂਰੀ ਰੱਸੀ ਛੁੱਟ ਜਾਏ ਤੇ ਫਿਰ ਤੇ ਕੁਝ ਹੱਥ ਵਿੱਚ ਨਹੀਂ ਆਏਗਾ। ਇਹ ਸਵਾਸਾਂ ਰੂਪੀ ਰੱਸੀ ਜਦੋਂ ਪੂਰੀ ਛੁੱਟ ਗਈ ਫਿਰ ਨਹੀਂ ਕੁਝ ਬਣੇਗਾ। ਜਦ ਤੱਕ ਰੱਸੀ ਕੁਝ ਵੀ ਸਾਡੇ ਕੋਲ ਹੈ, ਹਾਲੇ ਥੋੜੀ ਜੀ ਹੈ, ਤੇ ਫਿਰ ਜਿਹੜੀ ਸਵਾਸਾਂ ਰੂਪੀ ਰੱਸੀ ਦੇ ਰਾਹੀਂ ਆਪਣੇ ਸ਼ਰਧਾ ਰੂਪੀ ਭਾਂਡੇ ਵਿੱਚ ਗਿਆਨ ਰੂਪੀ ਪਾਣੀ ਮਹਾਰਾਜ ਕਹਿੰਦੇ ਹਲੇ ਵੀ ਭਰ ਲੈ। ਅਜੂ ਸਮਝ ਕਛ ਬਿਗਰਿਓ ਨਾਹਿਨ, ਭਜਲੇ ਨਾਮ ਮੁਰਾਰ। ਮਹਾਰਾਜ ਕਹਿੰਦੇ ਅੰਦਰ ਭਗਤੀ ਤੇ ਸ਼ਰਧਾ ਨਾਲ ਨਾਮ ਜਪ ਲੈ, ਫਿਰ ਜਿਹੜਾ ਤੈਨੂੰ ਗਿਆਨ ਤੱਕ ਲੈ ਜਾਏ। ਗੁਰੂ ਸਾਹਿਬ ਕਹਿੰਦੇ ਕਹੋ ਨਾਨਕ ਨਿਜ ਮਤ। ਪੁੱਛਿਆ ਸੀ ਨਾ ਮਹਾਰਾਜ, ਆਪਣੇ ਘਰ ਦੀ ਸਿੱਖਿਆ, ਸੱਚੀ ਸਿੱਖਿਆ ਦਿਓ। ਤੇ ਮਹਾਰਾਜ ਕਹਿ ਰਹੇ ਨੇ ਕਿ ਨੌਵੇਂ ਗੁਰੂ ਕਹਿੰਦੇ ਕਹੋ ਨਾਨਕ ਨਿਜ ਮਤ, ਮੈਂ ਆਪਣੇ ਮਤ ਨਾਲ। ਧੰਨ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੀ ਮਤ ਹੈ ਦਿੱਤੀ ਹੋਈ, ਆਪਣੇ ਘਰ ਦਾ ਜਿਹੜਾ ਨਿੱਜੀ ਗਿਆਨ ਹੈ, ਸੁਣਿਆ ਸੁਣਾਇਆ ਨਹੀਂ, ਇਧਰੋਂ ਉਧਰੋਂ ਇਕੱਠਾ ਕੀਤਾ ਨਹੀਂ। ਕਹਿੰਦੇ ਸਾਡੇ ਘਰ ਦਾ ਨਿਜ ਮਤ, ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਜਿਹੜਾ ਨਿੱਜੀ ਗਿਆਨ ਹੈ, ਸਾਧਨ ਕੋ ਭਾਖਿਓ ਤੋਹੇ ਪੁਕਾਰ। ਨਿਜ ਮਤ ਸਾਧਨ, ਜਿਹੜਾ ਗੁਰੂ ਨਾਨਕ ਰੂਪੀ ਸਾਧੂ ਨੇ, ਜਿਨ੍ਹਾਂ ਨੇ ਸਾਧਨ ਕੀਤੇ ਨੇ, ਉਸ ਘਰ ਦੇ ਜਿਹੜਾ ਨਿੱਜੀ ਗਿਆਨ ਹੈ, ਮੈਂ ਤੈਨੂੰ ਪੁਕਾਰ ਪੁਕਾਰ ਕੇ, ਢੰਡੋਰਾ ਪਿੱਟ ਪਿੱਟ ਕੇ ਕਹਿ ਰਿਹਾ, ਕੋਈ ਲੁੱਕੀ ਛੁਪੀ ਗੱਲ ਨਹੀਂ। ਭਾਖਿਓ, ਅਸੀਂ ਕਹਿੰਦੇ ਭਾਖਿਓ ਭਉ ਅਪਾਰ, ਉਹਦੀ ਭਾਸ਼ਾ ਕੈਸੀ, ਬੋਲਦਾ ਕੈਸਾ ਹੈ, ਪ੍ਰੇਮ ਵਾਲੀ ਭਾਸ਼ਾ ਹੈ। ਕਹਿੰਦੇ ਭਾਖਿਓ ਤੋਹੇ ਪੁਕਾਰ, ਮੈਂ ਤੈਨੂੰ ਉੱਚੀ ਬੋਲ ਕੇ ਕੋਈ ਲੁੱਕਾ ਛੁਪੀ ਨਾਲ ਨਹੀਂ, ਤੈਨੂੰ ਇਹ ਕਹਿਣਾ ਕਹਿ ਰਿਹਾ ਵਾਂ, ਤੈਨੂੰ ਇਹ ਸਿੱਖਿਆ ਦੇ ਰਿਹਾ ਵਾਂ, ਜਿਹੜੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀ ਨਿੱਜੀ ਆਪਣੀ ਮਤ ਹੈ, ਆਪਣੀ ਸੱਚੀ ਸਿੱਖਿਆ ਹੈ। ਕਿਹੜੀ ਸਿੱਖਿਆ ਹੈ? ਕਿ ਭਜਲੇ ਨਾਮ ਮੁਰਾਰ, ਇਹ ਨਾਮ ਨਾਲ ਜੁੜ ਜਾ ਤੇ ਜਿਹੜਾ ਜਗਤ ਹੈ ਇਹਨੂੰ ਸੁਪਨੇ ਦੀ ਨਿਆਈ ਜਾਣ, ਜਿਹੜਾ ਸਾਨੂੰ ਸਿਰਫ ਤਾਂ ਦਿਖ ਰਿਹਾ ਹੈ ਕਿਉਂਕਿ ਅਸੀਂ ਸੁੱਤੇ ਹੋਏ ਹਾਂ ਤੇ ਸਾਨੂੰ ਸੱਚ ਲੱਗ ਰਿਹਾ ਹੈ। ਜਦੋਂ ਅਸੀਂ ਮਹਾਰਾਜ ਦੀ ਕਿਰਪਾ ਨਾਲ ਜਾਗਾਂਗੇ ਤੇ ਸਾਨੂੰ ਇਹ ਸਾਰਾ ਝੂਠ ਪ੍ਰਤੀਤ ਹੋਏਗਾ। ਤੇ ਗੁਰੂ ਸਾਹਿਬ ਕਹਿੰਦੇ ਫਿਰ ਝੂਠ ਦੇ ਪਿੱਛੇ ਲੱਗ ਕੇ ਆਪਣੇ ਜਿਹੜੇ ਸੰਸਕਾਰ ਨੇ, ਕਰਮ ਨੇ, ਉਹ ਗਲਤ ਨਾ ਕਰ, ਕਿਉਂਕਿ ਲਿਖ ਲਿਖ ਕਰਨਾ, ਕਰ ਕਰ ਕਰਨਾ ਲਿਖ ਲੈ ਜਾਓ। ਜੋ ਜੋ ਅਸੀਂ ਕਰਦੇ ਹਾਂ ਉਹ ਸਾਡੇ ਅੰਦਰ ਲਿਖਿਆ ਜਾਂਦਾ ਹੈ, ਫਿਰ ਉਹਨੂੰ ਹੀ ਲੈ ਕੇ ਜਾਂਦੇ ਹਾਂ, ਫਿਰ ਉਹਦੇ ਨਾਲ ਹੀ ਸਾਡੇ ਅਗਲੇ ਕਰਮ ਤੇ ਜਿਹੜਾ ਜਨਮ ਹੈ ਉਹ ਨਿਸ਼ਚਿਤ ਹੋ ਜਾਂਦਾ ਹੈ। ਉਹਦਾ ਕਰਮਾਂ ਦੇ ਚੱਕਰ ਵਿੱਚ ਅਸੀਂ ਫਸ ਜਾਂਦੇ ਹਾਂ, ਸਾਡੀ ਉਹ ਆਦਤ ਬਣ ਜਾਂਦੀ। ਕਹਿੰਦੇ ਨਾ ਕਿਸੇ ਨੇ ਕੋਈ ਦੁੱਖ ਦਿੱਤਾ, ਤਕਲੀਫ ਦਿੱਤੀ, ਜਿੰਨਾ ਅੰਦਰ ਸੋਚਦੇ ਹੀ ਜਾਵਾਂਗੇ, ਸੋਚਦੇ ਜਾਵਾਂਗੇ, ਉਨਾ ਹੀ ਅੰਦਰ ਗਹਿਰਾ ਜਿਹੜਾ ਨਾ ਪੈਨ ਚੱਲ ਜਾਏਗਾ, ਫਿਰ ਉਹਨੂੰ ਮਿਟਾਉਣਾ ਮੁਸ਼ਕਲ ਹੋ ਜਾਏਗਾ ਤੇ ਸਾਡੀ ਆਦਤ ਬਣ ਜਾਏਗੀ। ਫਿਰ ਕੋਈ ਸਾਨੂੰ ਉਸ ਤੋਂ ਘੱਟ ਵੀ ਕੋਈ ਦੁੱਖ ਦੇਗਾ ਨਾ, ਸਾਨੂੰ ਤਾਂ ਵੀ ਜ਼ਿਆਦਾ ਲੱਗੇਗਾ, ਸਾਨੂੰ ਤਾਂ ਵੀ ਜ਼ਿਆਦਾ ਅੰਦਰ ਨਾ ਉਹ ਫੀਲ ਜ਼ਿਆਦਾ ਆਏਗੀ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਕਿ ਜਿਹੜਾ ਇਹ ਸਾਰੀਆਂ ਚੀਜ਼ਾਂ ਨੂੰ ਨਾ let go ਕਰਨਾ ਕਹਿੰਦੇ ਨਾ ਜਿਹਨੂੰ ਅੱਜ ਕੱਲ੍ਹ ਅਸੀਂ ਕਿ ਕਰਨਾ ਸਿੱਖ। ਤੇ ਮਹਾਰਾਜ ਕੀ ਕਹਿੰਦੇ ਨੇ, ਇਹਨੂੰ ਝੂਠ ਮੰਨ, ਸਿਰਫ ਇੱਕ ਪ੍ਰਮਾਤਮਾ ਦੇ ਨਾਮ ਨੂੰ, ਗੁਰੂ ਦੀ ਸੰਗਤ ਨੂੰ, ਉਹਨੂੰ ਸੱਚ ਕਰਕੇ ਜਾਣ। ਜੇ ਤੂੰ ਜਦੋਂ ਜਾਗੇਗਾ ਨਾ, ਇਸ ਗ੍ਰਹਿ ਮੈਂ ਕੋਈ ਜਾਗਤ ਰਹੇ ਸਾਬਤ ਵਸਤ ਉਹ ਆਪਣੀ ਲਏ। ਜਿਹੜਾ ਇਹ ਸਰੀਰ ਰੂਪੀ ਘਰ ਵਿੱਚ ਜਾਗਦਾ ਹੈ ਆਪਣਾ ਆਤਮ ਸਰੂਪ, ਫਿਰ ਉਹ ਆਪਣੀ ਆਤਮ ਗਿਆਨ ਦੀ ਜਿਹੜੀ ਵਸਤ ਹੈ ਉਹ ਲੈ ਲੈਂਦਾ ਹੈ। ਨਹੀਂ ਤੇ ਅਸੀਂ ਸੁੱਤੇ ਪਏ ਹਾਂ। ਮਹਾਰਾਜ ਦੀ ਬਾਣੀ ਕਹਿੰਦੀ, ਜਿਹੜੇ ਨੈਣੂ ਨੀਂਦ ਪਰ ਦ੍ਰਿਸ਼ਟ ਵਿਕਾਰ। ਜਿਹੜੇ ਨੈਣ ਨੇ, ਇਹਨਾਂ ਨੂੰ ਕਿਹੜੀ ਨੀਂਦਰ ਆਈ ਹੋਈ ਹੈ? ਜਿਹੜਾ ਦੂਸਰਿਆਂ ਦਾ ਰੂਪ ਦੇਖਣਾ, ਦੂਸਰਿਆਂ ਦਾ ਜਿਹੜਾ ਹੈ ਉਹ ਧਨ ਦੇਖਣਾ, ਕੋਈ ਵੀ ਚੀਜ਼ ਦੂਸਰੇ ਦੀ ਦੇਖਣੀ, ਇਹ ਨੈਣਾਂ ਨੂੰ ਜਿਹੜੀ ਨੀਂਦ ਚੜ੍ਹੀ ਹੋਈ ਹੈ। ਪਰ ਬਾਣੀ ਦਾ ਕੀ ਉਪਦੇਸ਼ ਸੀ? ਏ ਨੇਤਰੋ ਮੇਰਿਓ, ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨਾ ਦੇਖਿਓ ਕੋਈ। ਬਾਣੀ ਦਾ ਤੇ ਇਹ ਉਪਦੇਸ਼ ਸੀ। ਤੇ ਸ਼ਰਵਣ ਸੋਏ ਸੁਣ ਨਿੰਦ ਵਿਚਾਰ, ਜਿਹੜੇ ਕੰਨ ਨੇ ਉਹ ਸੁੱਤੇ ਪਏ ਨੇ, ਦੂਸਰਿਆਂ ਦੀ ਨਿੰਦਾ, ਦੂਸਰਿਆਂ ਦੇ ਵਿਚਾਰ ਸੁਣ ਸੁਣ ਕੇ ਸੁੱਤੇ ਪਏ ਨੇ। ਤੇ ਮਹਾਰਾਜ ਦਾ ਕੀ ਉਪਦੇਸ਼ ਸੀ? ਏ ਸਰਵਣੋ ਮੇਰਿਓ, ਸਾਚੈ ਸੁਣੈ ਨੋ ਪਠਾਏ। ਤੈਨੂੰ ਕਿਉਂ ਭੇਜਿਆ ਹੈ? ਸੱਚਾ ਨਾਮ ਸੁਣਨ ਲਈ। ਤੇ ਮਹਾਰਾਜ ਕਹਿੰਦੇ, ਰਸਨਾ ਸੋਈ, ਰਸਨਾ ਕਿਉਂ ਸੁੱਤੀ ਪਈ ਹੈ? ਲੋਭ ਮੀਠੇ ਸਾਦ, ਲਾਲਚ ਕਰਕੇ ਜਿਹੜੇ ਮਿੱਠੇ ਮਿੱਠੇ ਹੋਰ ਸਵਾਦ ਲੈਣੇ ਨੇ, ਚੱਖਣੇ ਨੇ, ਜੋ ਗੱਲਾਂ ਕਰਨੀਆਂ ਨੇ, ਉਹਦੇ ਵਿੱਚ ਜਿਹੜੀ ਹੈ ਉਹ ਸੁੱਤੀ ਪਈ ਹੈ। ਪਰ ਹੈਗਾ ਕੀ ਸੀ ਰਸਨਾ ਦਾ? ਏ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਪਿਆਸ ਨਾ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਹਰ ਰਸ ਪਾਏ ਪੱਲੇ ਪੀਏ ਹਰ ਰਸ, ਬਹੁੜ ਨਾ ਤ੍ਰਿਸ਼ਨਾ ਲਾਗੇ। ਇਹ ਜਦੋਂ ਹਰੀ ਦਾ ਰਸ ਅੰਦਰ ਰਸਨਾ ਨੂੰ ਮਿਲਣਾ ਸੀ, ਫਿਰ ਇਹਨੂੰ ਜਿਹੜੇ ਨੇ ਨਾ ਲੋਭ ਨਹੀਂ ਲੱਗਣੇ ਸੀ, ਲੋਭ ਸਾਦ ਮਿੱਠੇ ਜਿਹੜੇ ਸਵਾਦਾਂ ਦੇ ਲੋਭ ਅੰਦਰ ਪੈਦਾ ਨਹੀਂ ਹੋਣੇ ਸੀ। ਮਨ ਸੋਇਆ ਮਾਇਆ ਬਿਸਮਾਦ, ਜਿਹੜਾ ਮਨ ਹੈ ਉਹ ਮਾਇਆ ਵਿੱਚ ਸੁੱਤਾ ਪਿਆ। ਫਿਰ ਕੌਣ ਹੈ? ਇਸ ਗ੍ਰਹਿ ਮੈਂ ਕੋਈ ਜਾਗਤ ਰਹੇ, ਸਾਬਤ ਵਸਤੂ ਆਪਣੀ ਲਏ। ਜਿਹੜਾ ਫਿਰ ਜਾਗਦਾ ਹੈ ਮਹਾਰਾਜ ਦੀ ਕਿਰਪਾ ਨਾਲ, ਇਸ ਸਰੀਰ ਅੰਦਰ ਸਾਡੀ ਜਿਹੜੀ ਸੁਰਤ ਹੈ, ਮਨ ਜੋ ਜਾਗਦਾ ਹੈ, ਫਿਰ ਉਹ ਆਤਮ ਗਿਆਨ ਰੂਪੀ ਆਪਣੀ ਵਸਤ ਜਿਹੜੇ ਹੈ ਉਹ ਲੈਂਦਾ ਹੈ। ਤੇ ਜਿਹੜਾ ਇਹ ਸਾਨੂੰ ਮਨ ਨੂੰ ਜਾਗਣ ਕਿਉਂ ਨਹੀਂ ਦਿੰਦਾ, ਕੌਣ ਨਹੀਂ ਦਿੰਦਾ? ਕਹਿੰਦੇ ਨੇ ਮੂਸਨਹਾਰ ਪੰਚ ਬਟਵਾਰੇ, ਪੰਜ ਡਾਕੂ ਨੇ ਕਾਮ, ਕ੍ਰੋਧ, ਲੋਭ, ਹੰਕਾਰ, ਜਿਨ੍ਹਾਂ ਨੇ ਸਾਡੇ ਇੰਦਰੀਆਂ ਨੂੰ ਫਸਾਇਆ ਹੋਇਆ ਹੈ। ਸਗਲ ਸਹੇਲੀ ਆਪਣੇ ਰਸ ਮਾਤੀ, ਸਾਰੀਆਂ ਹੀ ਇੰਦਰੀਆਂ ਆਪਣੇ ਆਪਣੇ ਰਸ ਵਿੱਚ ਬਿਜ਼ੀ ਨੇ, ਆਪਣਾ ਆਪਣਾ ਰਸ ਲੈ ਰਹੀਆਂ ਨੇ। ਗ੍ਰਹਿ ਆਪਣੇ ਕੀ ਖਬਰ ਨਾ ਜਾਤੀ, ਆਪਣੇ ਘਰ ਦੀ ਕੋਈ ਖਬਰ ਲੈਂਦੀਆਂ ਹੀ ਨਹੀਂ। ਕਿਉਂ ਨਹੀਂ ਲੈਂਦੀਆਂ? ਮੂਸਨਹਾਰ ਪੰਚ ਬਟਵਾਰੇ, ਕਿਉਂਕਿ ਪੰਜ ਡਾਕੂ ਜੋ ਆ ਗਏ ਨੇ। ਸੁੰਨੇ ਨਗਰ ਭਰੇ ਠਗਹਾਰੇ, ਦੇਖ ਕੇ ਵੀ ਘਰ ਸੁੰਨਾ ਹੈ। ਸੁੰਨਾ ਕਿਉਂ ਹੈ? ਘਰ ਦਾ ਮਾਲਕ ਜਾਗਿਆ ਹੀ ਨਹੀਂ, ਸੁੱਤਾ ਪਿਆ ਹੈ। ਜੋ ਰਾਤ ਨੂੰ ਚੋਰੀ ਕਿਉਂ ਹੁੰਦੀ ਹੈ? ਸੁੱਤੇ ਪਏ ਹੁੰਦੇ ਆ ਵੀ ਸੁੰਨਾ ਘਰ ਹੈ। ਕਹਿੰਦੇ ਕਿ ਮਾਲਕ ਜਿਹੜਾ ਉਹ ਸੁੱਤਾ ਪਿਆ, ਬੇਹੋਸ਼ ਹੈ, ਨਸ਼ਾ ਕੀਤਾ ਹੋਇਆ ਉਹਨੇ ਮਾਇਆ ਦਾ, ਮਾਇਆ ਦੇ ਚੱਕਰਾਂ 'ਚ ਸੁੱਤਾ ਪਿਆ ਹੈ। ਤੇ ਫਿਰ ਉਹ ਜਿਹੜੇ ਚੋਰ ਨੇ ਉਹ ਆ ਕੇ ਠੱਗਦੇ ਨੇ ਤੇ ਕਹਿੰਦੇ ਉਹ ਉਸ ਤੋਂ ਕੋਈ ਨਹੀਂ ਰੱਖਦਾ, ਬਾਪ ਨਾ ਮਾਈ, ਉਹਨਾਂ ਤੋਂ ਨਾ ਤੇ ਮਾਂ ਪਿਓ ਰੱਖਦੇ ਨੇ, ਨਾ ਹੀ ਕੋਈ ਮੀਤ, ਨਾ ਕੋਈ ਬੰਧਵ ਸਹਾਈ ਹੁੰਦਾ ਹੈ। ਕੌਣ ਸਹਾਈ ਹੁੰਦਾ ਹੈ? ਮਹਾਰਾਜ ਕਹਿੰਦੇ ਆਪਣੀ ਸਿਆਣਪ ਵੀ ਸਹਾਈ ਨਹੀਂ ਹੁੰਦੀ, ਆਪਣਾ ਧਨ ਵੀ, ਦਰਬ ਸਿਆਣਪ ਨਾ ਹੋਇ ਰਹਤੇ। ਦਰਬ ਤੇ ਆਪਣੀ ਸਿਆਣਪ ਤੇ ਆਪਣੇ ਜ਼ੋਰ ਨਾਲ ਵੀ ਨਹੀਂ ਉਹ ਜਿਹੜੇ ਡਾਕੂ ਵਸ ਵਿੱਚ ਆਉਂਦੇ। ਕਿਵੇਂ ਆਉਂਦੇ ਨੇ?
ਸਾਧ ਸੰਗ ਹੋਏ ਦੁਸ਼ਟ ਵਸ ਹੋਤੇ। ਜਦੋਂ ਸੰਗਤ ਵਿੱਚ ਆਉਂਦੇ ਆ ਤੇ ਇਹ ਜਿਹੜੇ ਦੁਸ਼ਟ ਨੇ, ਇਹ ਮਹਾਰਾਜ ਕਹਿੰਦੇ ਵਸ ਵਿੱਚ ਆ ਜਾਂਦੇ ਨੇ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ। ਜਦੋਂ ਮਹਾਰਾਜ ਦੀ ਸੰਗਤ ਵਿੱਚ ਆਉਂਦੇ ਆ, ਉਹਨਾਂ ਦੀ ਸ਼ਰਨ ਵਿੱਚ ਆਉਂਦੇ ਆ, ਤੇ ਇਹ ਪੰਜ ਡਾਕੂ ਜਿਹੜੇ ਨੇ ਵਸ ਵਿੱਚ ਆ ਜਾਂਦੇ ਨੇ ਤੇ ਸੁੱਤਾ ਹੋਇਆ ਜਿਹੜਾ ਮਨ ਹੈ, ਅੰਦਰ ਸੁਰਤ ਹੈ, ਉਹ ਜਾਗ ਪੈਂਦੀ ਹੈ। ਜਾਗੀ ਹੋਈ ਸੁਰਤ ਆਪਣੇ ਗੁਰੂ ਦੇ ਸਨਮੁਖ ਹੁੰਦੀ ਹੈ, ਸਦਾ ਹੀ ਆਪਣੇ ਗੁਰੂ ਸਾਹਿਬ ਦੇ ਨਾਲ ਰਹਿਣਾ ਕਰਦੀ ਹੈ। ਫਿਰ ਉਹਨੂੰ ਗੁਰੂ ਸਾਹਿਬ ਸ਼ਰਨ ਆਈ ਸੁਰਤ ਨੂੰ ਗਿਆਨ ਵੀ ਦਿੰਦੇ ਨੇ, ਫਿਰ ਸਦਾ ਲਈ ਜਾਗੀ ਰਹਿੰਦੀ ਹੈ, ਫਿਰ ਹਮੇਸ਼ਾ ਹੀ ਮਿਲੀ ਰਹਿੰਦੀ ਹੈ। ਮਹਾਰਾਜ ਕਿਰਪਾ ਕਰਨ, ਇਹ ਮਹਾਰਾਜ ਦੇ ਸੋਹਣੇ ਉਪਦੇਸ਼ ਨਾ ਸਾਡੇ ਹਿਰਦੇ ਵਿੱਚ ਵਸਣ। ਧੰਨ ਗੁਰੂ ਤੇਗ ਬਹਾਦਰ ਸਾਹਿਬ ਹੁਣ ਅੱਗੇ ਜਿਹੜਾ ਨਾ ਤੀਰਥਾਂ ਤੇ ਵੀ ਜਾਣਗੇ, ਜੋ ਅੱਗੇ ਅਸੀਂ ਦਰਸ਼ਨ ਕਰਾਂਗੇ। ਇਹ ਰਾਮ ਰਾਏ ਜੀ ਨੇ ਭੜਕਾਉਂਦੇ ਰਹਿਣਾ ਹੈ ਤੇ ਅੱਗੇ ਮਹਾਰਾਜ ਨੇ ਆਪਣੀ ਯਾਤਰਾ ਹੋਰ ਅੱਗੇ ਹੁਣ ਅਨੰਦਪੁਰ ਸਾਹਿਬ ਦੀ ਉਸਾਰੀਆਂ ਸ਼ੁਰੂ ਕਰਵਾ ਕੇ ਮਹਾਰਾਜ ਹੁਣ ਪਟਨਾ ਸਾਹਿਬ ਵੱਲ ਚਾਲੇ ਪਾਣਗੇ। ਅਸੀਂ ਉਹ ਦਰਸ਼ਨ ਕਰਾਂਗੇ। ਗੁਰੂ ਸਾਹਿਬ ਕਿਰਪਾ ਕਰਨ, ਬਾਣੀ ਹਿਰਦੇ ਵਿੱਚ ਵਸੇ, ਬਾਣੀ ਦੀ ਸਦਾ ਲਾਜ ਰਹੇ, ਜੂਲਤੇ ਨਿਸ਼ਾਨ ਰਹੇ, ਸਜਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।